ਆਪ ਜੀ ਹਿੰਦੀ ਲੀਡਰ ਆ ਆਪ ਪਾਰਟੀ ਦੀ ਲੀਡਰ ਆ ਉਹਨੇ ਗੁਰੂ ਸਹਿਬਾਨਾਂ ਦੇ ਖਿਲਾਫ ਬੜੇ ਅਪਸ਼ਬਦ ਬੋਲੇ ਜਦੋਂ ਇੱਕ ਵੀਡੀਓ 'ਚ ਉਹਨੇ ਕ੍ਰੀਡੈਂਸ ਦਿੱਤੀ ਕਿ ਇਹ ਗੱਲ ਹੋਈ ਕੋਈ ਨਹੀਂ ਜਿਹੜੀ ਸੈਸ਼ਨ 'ਚ ਰਿਕਾਰਡਿੰਗ ਹੋਈ ਸੈਸ਼ਨ 'ਚ ਲਫ਼ਜ਼ ਬੋਲੇ ਗਏ ਇੱਥੇ ਵੀਡੀਓ ਦੀ ਕਲੀਅਰ ਕਰਨ ਦਾ ਕੋਈ ਮਤਲਬ ਨਹੀਂ ਰਹਿ ਗਿਆ ਅਕਾਲ ਤਖਤ ਦੇ ਜੈਸੇਦਾਰ ਸਾਹਿਬ ਨੂੰ ਚੈਲੰਜ ਕਰ ਰਹੇ ਨੇ ਹਰ ਗੱਲ ਤੇ ਜੋ 328 ਸਰੂਪਾਂ ਦਾ ਗੁਰਗ੍ਰੰਥ ਸਾਹਿਬ ਦੀ ਬੀੜ ਦਾ ਜੋ ਸਿਆਸੀ ਲਾਅ ਲੈਣਾ ਚਾਹੁੰਦੇ ਨੇ ਲੋਕ ਗੱਲ ਭੇਟਾ ਦੀ ਹੈ ਟਰਸਟ ਵਿੱਚ ਜਿਹੜੇ ਇਹਨਾਂ ਨੇ ਪੈਸੇ ਜਮ੍ਹਾਂ ਕਰਾਉਣੇ ਸੀ ਮੁਲਾਜ਼ਿਮਾਂ ਨੇ ਉਹ ਨਹੀਂ ਕਰਾਏ ਗਏ ਤਾਂ ਦੇ 169 ਸਰੂਪ ਜਿਹੜੇ ਨੇ ਉਹ ਬਰਾਮਦ ਹੋ ਗਏ ਤੇ ਗੋਲ ਮੋਲ ਖਬਰ ਦਿੱਤੀ ਉਥੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਬੇਦੀਬਿਦੀ ਨਾ ਇਹ ਗੱਲ ਕੋਈ ਹੋਈ ਹੈ ਤੇ ਨਾ ਕੋਈ ਬਰਾਮਦੀ ਹੋਈ ਹੈ ਮੇਰੀ ਵੀ ਤੁਹਾਡਾ ਨਾ 94 95 ਚ ਸਾਂਝ ਪਈ ਤੇ ਤੁਸੀਂ ਤੇ ਘੁਗੀ ਕਿੱਠੇ ਛੇ ਚੌਂਦੇ ਰਹੇ ਦੇ ਦੇਸ਼ਾਂ ਤੇ ਸਾਰੇ ਸ਼ਰੂਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਚ ਵੀ ਬੜਾ ਰੋਸ਼ ਆ ਤੇ ਸਾਰੇ ਪੰਜਾਬ ਵਿੱਚ ਧਰਨੇ ਦਿੱਤੇ ਗਏ ਕਿ ਜਿਹੜੀ ਸਾਬਕਾ ਮੁੱਖ ਮੰਤਰੀ ਆ ਦਿੱਲੀ ਦੀ ਆਪੀ ਜਿੰਦੀ ਲੀਡਰ ਆ ਆਪ ਪਾਰਟੀ ਦੀ ਲੀਡਰ ਆ ਤੇ ਉਹਨੇ ਗੁਰੂ ਸਹਿਬਾਨਾਂ ਦੇ ਖਿਲਾਫ ਬੜੇ ਅਪਸ਼ਬਦ ਬੋਲੇ ਜਦੋਂ ਦਿੱਲੀ ਦੀ ਬੀਜੇਪੀ ਸਰਕਾਰ ਨੇ ਸ਼ਹੀਦੀ ਦੇ ਉਸਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਹੋਈ ਉਹ ਵੀ ਦਿੱਲੀ ਹੋਈ ਤੇ ਪ੍ਰੋਗਰਾਮ ਬਣਾਇਆ ਉਹਨਾਂ ਨੇ ਕਿ ਉਹਨਾਂ ਨੂੰ ਸੱਚੇ ਸ਼ਬਦਾਂ ਦੇ ਫੁੱਲ ਇਹੋ ਪੇਂਟ ਕਰਨ ਦਾ ਮੌਕਾ ਕਿ ਸ਼ਾਸ਼ਨ ਬੁਲਾ ਕੇ ਉਹਨਾਂ ਦੀ ਗੱਲ ਕੀਤੀ ਜਾਏ ਤੇ ਸਰਮਾਨਤ ਦੇ ਸ਼ਬਦ ਬੋਲੇ ਜਾਣ ਜਦੋਂ ਸ਼ਾਸ਼ਨ ਸ਼ੁਰੂ ਹੋਇਆ ਤੇ ਆਤਸ਼ੀ ਨੇ ਜੋ ਸਾਬਕਾ ਮੁੱਖ ਮੰਤਰੀ ਆਪਦੀ ਹੈ ਉਹਨੇ ਉੱਥੇ ਆਪ ਸ਼ਬਦ ਸਾਡੇ ਗੁਰੂਆਂ ਦੇ ਖਿਲਾਫ ਬੋਲੇ ਤੇ ਉੱਤੇ ਕਾਰਵਾਈ ਕਰਾਉਣ ਲਈ ਕਿ ਉੱਤੇ ਐਫ ਆਰ ਦਰਜ ਹੋਏ ਉਹਨੂੰ ਰੈਸਟ ਕੀਤਾ ਜਾਏ ਤੇ ਇਹ ਜਿਹੜੇ ਧਰਨੇ ਦਿੱਤੇ ਗਏ ਸਾਰੇ ਪੰਜਾਬ ਚ ਸਤਾਰਜੀਤ ਸਿੰਘ ਜੀ ਬਾਦਲ ਦੇ ਇਦੇਸ਼ਾਂ ਤੇ ਉਹ ਤੋਂ ਬਾਅਦ ਧਰਨਿਆਂ ਤੋਂ ਪੰਜਾਬ ਸਰਕਾਰ ਨੇ ਸੀਐਮ ਸਾਹਿਬ ਸਤਾਰਪੁਰ ਗੰਸੇ ਮਾਨ ਦੇ ਡਾਇਰੈਕਸ਼ਨ ਦੇ ਉੱਤੇ ਇੱਕ ਵੀਡੀਓ ਜਿਉ ਨੂੰ ਕ੍ਰੀਡੈਂਸ ਦਿੱਤੀ ਕਿ ਇਹ ਗੱਲ ਹੋਈ ਕੋਈ ਨਹੀਂ ਜਿਹੜੀ ਸੈਸ਼ਨ ਚ ਰਿਕਾਰਡਿੰਗ ਹੋਈ ਸੈਸ਼ਨ ਚ ਲਫ਼ਜ਼ ਬੋਲੇ ਗਏ ਇੱਥੇ ਵੀਡੀਓ ਦੀ ਕਲੀਅਰ ਕਰਨ ਦਾ ਕੋਈ ਮਤਲਬ ਨਹੀਂ ਰਹਿ ਗਿਆ ਤੇ ਇਸ ਕਰਕੇ ਰੋਸ ਵਜੋਂ ਦੁਬਾਰਾ ਕਿ ਮਾਨ ਸਾਹਿਬ ਵੀ ਤਕਾਲ ਤਖਦ ਦੇ ਜੇਤੇਦਾਰ ਸਾਹਿਬ ਨੂੰ ਚੈਲੰਜ ਕਰ ਰਹੇ ਨੇ ਹਰ ਗੱਲ ਤੇ ਤੇ ਜੋ ਸਾਬਕਾ ਮੁੱਖ ਮੰਤਰੀ ਦਿੱਲੀ ਦੀ ਹੈ ਉਹਤੇ ਵੀ ਕੋਈ ਕੋਈ ਕਾਰਵਾਈ ਨਹੀਂ ਹੋਈ ਇਸ ਕਰਕੇ ਦੁਬਾਰਾ ਅੱਜ ਰੋਸ ਵਜੋਂ ਧਰਨਾ ਦਿੱਤਾ ਗਿਆ ਗਰਦਾਸਪੁਰ ਵਿੱਚ ਜਿੰਨੀ ਦੇਰ ਇਹਨਾਂ ਲੋਕਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਜਿੰਨੀ ਦੇਰ ਸਜਾਵਾਂ ਨਹੀਂ ਮਿਲਦੀਆਂ ਇਹਨਾਂ ਨੂੰ ਉਹਨੀ ਦੇ ਜਦੋਂ ਜਦੋਂ ਸਰਦਾਰ ਸੁਖਵੀਰ ਸਿੰਘ ਜੀ ਬਾਲਦਾ ਦੇਸ਼ ਆਏਗਾ ਇਦਾਂ ਹੀ ਧਰਨੇ ਦਿੱਤੇ ਜਾਣਗੇ ਆ ਜਿਹੜਾ ਮੇਨ ਪ੍ਰੋਗਰਾਮ ਆ ਇਸੇ ਰੋਸ ਵਿੱਚ ਜੋ ਡਿਸੱਪਨ ਦੁਬਾਰਾ ਇੱਕ ਮੰਗ ਪੱਤਰ ਦੇਣਾ ਹੈ ਕਿ ਉਹਨੂੰ ਰੈਸਟ ਕੀਤਾ ਜਾਏ ਆਰਸੀ ਨੂੰ ਉਹਦੇ ਖਿਲਾਫ ਪਰਚਾ ਦਰਜ ਕੀਤਾ ਜਾਏ ਔਰ ਭਗਵੰਤ ਮਾਨ ਜੀ ਵੀ ਜਿਹੜੀਆਂ ਗੱਲਾਂ ਕਰਦੇ ਨੇ ਉਹਨੂੰ ਵੀ ਰੋਕਣ ਦਾ ਯਤਨ ਕਰਨਾ ਹੈ ਕਿ ਕਾਤ ਤਖਤ ਦੇ ਜਿਹੇ ਦਾ ਨੂੰ ਚੈਲੰਜ ਕਰਨਾ ਉਹਨਾਂ ਕੋਲੋਂ ਹਿਸਾਬ ਮੰਗਣਾ ਇਹ ਬੜੀ ਮਾਰੀ ਗੱਲ ਆ ਅੱਜ ਤੇ ਅਖਬਾਰਾਂ ਵਿੱਚ ਵੀ ਆ ਗਿਆ ਕਿ ਸਾਫ ਦਾ ਜੋ ਜਿਹਦਰ ਸਾਡੇ ਹਰਪ੍ਰੀਤ ਜੀ ਨੇ ਉਹਨਾਂ ਵੀ ਇਹ ਗੱਲ ਕਹਿਤੀ ਆ ਕਿ ਜੋ 328 ਸਰੂਪਾਂ ਦਾ ਗੁਰੂਗ੍ਰੰਥ ਸਾਹਿਬ ਦੀ ਬੀੜ ਦਾ ਜੋ ਸਿਆਸੀ ਲਾ ਲੈਣਾ ਚਾਹੁੰਦੇ ਨੇ ਲੋਕ ਉਹਨਾਂ ਕਿਹਾ ਕਿ ਨਾ ਉਹ ਚੋਰੀ ਹੋਏ ਨੇ ਨਾ ਉਥੇ ਕਿਤੇ ਬੇਅਦਬੀ ਹੋਈ ਆ ਗੱਲ ਭੇਟਾ ਦੀ ਹੈ ਟਰਸਟ ਵਿੱਚ ਜਿਹੜੇ ਇਹਨਾਂ ਨੇ ਪੈਸੇ ਜਮ੍ਹਾਂ ਕਰਾਉਂਦੇ ਸੀ ਮੁਲਾਜ਼ਮਾ ਨੇ ਉਹ ਨਹੀਂ ਕਰਾਏ ਗਏ ਤੇ ਜਿਹੜੇ ਬੰਦੇ ਸਾਡੇ ਖਿਲਾਫ ਬੋਲਦੇ ਅੱਜ ਉਹ ਵੀ ਗੱਲ ਕਰਨ ਲੱਪੇ ਨੇ ਤੇ ਫਿਰ ਆਪਦੇ ਆਗੂ ਨੂੰ ਵੀ ਚਾਹੀਦਾ ਕਿ ਗੱਲ ਸਹੀ ਕਰਨ ਇਸੇ ਤਰ੍ਹਾਂ ਹੀ ਅੱਜ ਜੀਰ ਅਖਬਾਰ ਪੜੋ ਉਹਦੇ ਵਿੱਚ ਵੇਖੋ ਏਡੀ ਵੱਡੀ ਜ਼ਿੰਮੇਵਾਰੀ ਤੇ ਉਹ ਗੌਤਮਾਨ ਹੁਣੇ ਬੈਠੇ ਨੇ ਚਿੱਟਾ ਏ ਝੂਠ ਗੁਣੇ ਚੱਲੇ ਜਾਂਦੇ ਨੇ ਆਂਦੇ 169 ਸਰੂਪ ਜਿਹੜੇ ਨੇ ਉਹ ਬਰਬੰਦ ਹੋ ਗਏ ਤੇ ਗੋਲ ਮੋਲ ਖਬਰ ਦਿੱਤੀ ਤੇ ਅੱਜ ਬੰਗੇਲ ਵਾਲੇ ਬੰਗੇ ਲਾਗੇ ਇੱਕ ਰਾਜਾ ਸਾਹਿਬ ਗੁਰਦਵਾਰੇ ਸਾਹਿਬ ਡੇਰਾ ਵੀ ਕਿਹਾ ਜਾਂਦਾ ਤੇ ਇਹਨਾਂ ਦਾ ਹੀ ਸੁਖੀ ਐਮਐਲਏ ਕਹਿ ਰਿਹਾ ਕਿ ਜਿੱਥੋਂ ਦਾ ਮੇਰਾ ਜਨਮ ਹੋਇਆ ਮੇਰੇ ਦਾਦਾ ਜੀ ਮੇਰੀ ਦਾਦੀ ਜੀ ਅਸੀਂ ਸਾਰੇ ਪਰਿਵਾਰ ਉੱਥੇ ਹਮੇਸ਼ਾ ਜਾਂਦੇ ਆ ਉੱਥੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਵਿਅਦੀ ਵਿਧੀ ਨਾ ਹੀ ਗੱਲ ਕੋਈ ਹੋਈ ਹੈ ਤੇ ਨਾ ਕੋਈ ਬਰਾਮਦੀ ਹੋਈ ਹੈ ਇਹ ਸਾਰਾ ਜਿਹੜਾ ਝੂਠ ਆ ਇਹ ਨਹੀਂ ਹੋਣਾ ਚਾਹੀਦਾ ਇਹ ਜਿਹੜੀ ਇਹ ਸ਼ਾਸਤਿਆ ਅਤੇ ਇਹ ਵੀ ਖਲ ਖਬਰਾਂ ਚ ਚੱਲ ਰਹੀ ਹੈ ਇਹ ਗਲਤ ਹੋ ਰਹੀ ਆ ਇਹਨਾਂ ਦਾ ਐਮਐਲਏ ਕਹਿ ਰਿਆ ਇਹਨਾਂ ਦਾ ਮੁੱਖ ਮੰਤਰੀ ਜਾਂਦਾ 169 ਸਰੂਪ ਜਿਹੜੇ ਨੇ ਉਹ ਅਸੀਂ ਬਰਾਮਦ ਕਰ ਲਏ ਨੇ ਬੜੇ ਅਫਸੋਸ ਦੀ ਗੱਲ ਆ ਮੈਂ ਤੁਹਾਡੇ ਰਾਈ ਮਾਨ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮਾਨ ਸਾਹਿਬ ਅੱਜ ਤੱਕ ਨੇ ਕਦੀ ਗੱਲ ਕੀਤੀ ਗਈ ਪਰ ਤੁਸੀਂ ਬੜੇ ਵਧੀਆ ਕਮੇਡੀਅਨ ਜੀ ਮੇਰੀ ਵੀ ਤੁਹਾਡਣਾ 94 95 ਚ ਸਾਂਝ ਪਈ ਤੇ ਤੁਸੀਂ ਤੇ ਘੁਗੀ ਕਿੱਠੇ ਛਿੰਚਾਉਂਦੇ ਰਹੇ ਤੇ ਜਦੋਂ ਤੁਸੀਂ ਗੱਲ ਕਰਦੇ ਰਹੇ ਜੇ ਲੋਕਾਂ ਦੀਆਂ ਹਾਸ ਹਾਸ ਕੇ ਢਿੱਡੀ ਪੀੜਾਂ ਪੈਂਦੀਆਂ ਰਹੀਆਂ ਨੇ ਚਿਹਰੇ ਖਿਰਦੇ ਰਹੇ ਨੇ ਪਰ ਮੈਨੂੰ ਤਾ ਮੈਂ ਤੁਹਾਨੂੰ ਬੇਨਤੀ ਕਰਨਾ ਕਿ ਅੱਜ ਉਹ ਗੱਲ ਨਾ ਕਰੋ ਸਿਆਸਤ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਲਿਆਓ ਕਿ ਲੋਕਾਂ ਦੇ ਫਿਰਦੇ ਵਿਰੁੱਧੇ ਜਾ ਰਹੇ ਨੇ ਅਫਸੋਸ ਮੂੰਹ ਤੇ ਯਾਰ ਲੱਭਦਾ ਪੰਜਾਬੀਆਂ ਦੇ ਸਿੱਖਾਂ ਤੇ ਸਾਰਿਆਂ ਦੇ ਤੇ ਇਹ ਤੁਹਾਨੂੰ ਇਦਾਂ ਦੀ ਸਿਆਸਤ ਨਹੀਂ ਕਰਨੀ ਚਾਹੀਦੀ ਤੁਹਾਡਾ ਬੜਾ ਵਧੀਆ ਰੈਪਿਊਟੇਸ਼ਨ ਸੀ ਵੇਖੋ ਕੋਗੀ ਨੇ ਚੋਣ ਲੜੀ ਉਹਨੇ ਵੇਖਿਆ ਮੇਰੇ ਵਸਦਾ ਕੰਮ ਨਹੀਂ ਉਹ ਪਰੇ ਹੋ ਗਿਆ ਚਲੋ ਮੈਂ ਨਹੀਂ ਆਦਾ ਤੁਸੀਂ ਨਾਲ ਲੜਿਓ ਕਿਹਾ ਤੁਸੀਂ ਚਨੀ ਵਾਂਗੂ ਦੋ ਥਾਂ ਤੋਂ ਲੋ ਦੋ ਥਾਂ ਤੋਂ ਆਜੋਗੇ ਪਰ ਮੇਰਾ ਮਤਲਬ ਹੈ ਵੀ ਤੁਸੀਂ ਇਦਾਂ ਨਾ ਕਰੋ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਕੇ ਸਿਆਸਤ 'ਚ ਨਾ ਲਿਆਓ ਤੁਸੀਂ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਤੁਹਾਨੂੰ ਨਹੀਂ ਇਹੋ ਜੀਆਂ ਗੱਲਾਂ ਕਰਨੀਆਂ ਚਾਹੀਦੀਆਂ ਬਸ ਚਲੋ ਰੱਬ ਰਾਖਾ ਰੱਬ ਨੇ ਜਿਹਨੂੰ ਕੁਝ ਯਾਦ ਦੇਣੀ ਹੈ ਮੱਤ ਪੁੱਠੀ ਪਾਣੀ 86 ਗੱਲਾਂ ਬੜੀਆਂ ਨੇ ਤੁਸੀਂ ਕੰਮ ਕਰਨ ਦਾ ਮੌਕਾ ਲੋਕਾਂ ਦਿੱਤਾ ਤੁਹਾਨੂੰ 5 ਸਾਲ ਦਾ ਚੋਣਾ ਆਉਣੀਆਂ ਨੇ ਉੱਥੇ ਕਰ ਲਿਓ ਬਿਲਕੁਲ ਤੁਸੀਂ ਇਸ ਵੇਲੇ ਉਲਟੇ ਰਾਏ ਦਿੱਲੀ ਵਾਲਿਆਂ ਦੇ ਆਖੇ ਤੁਰ ਪਏ ਜੀ ਦਿੱਲੀ ਵਾਲਿਆਂ ਨੇ ਪੰਜਾਬ ਚ ਨਾ ਆਉਣਾ ਨਾ ਪੰਜਾਬ ਚ ਰਹਿਣਾ ਨਾ ਉਹਨਾਂ ਨੂੰ ਕੋਈ ਹਮਦਰਦੀ ਹੈ ਪੰਜਾਬੀਆਂ ਨਾਲ ਨਾ ਸਿੱਖਾਂ ਮੁੱਖ ਮੰਤਰੀ ਕਹੀ ਆਏ ਕਹੀ ਗਏ ਤੂੰ ਪੰਜਾਬ ਚ ਰਹਿਣਾ ਇੱਥੇ ਦਰਬਾਰ ਸਾਹਿਬ ਫੇਰ ਹੀ ਮੱਥਾ ਟੇਕਣਾ ਆਇਆ ਕਰਨਾ ਇੱਥੇ ਉਹ ਗੱਲ ਕਰੋ ਜਿਹੜੀ ਤੁਹਾਡੇ ਮਨ ਚ ਵੀ ਸ਼ਾਂਤੀ ਹੋਏ ਜਦੋਂ ਬੰਦਾ ਗਲਤ ਗੱਲ ਕਰਦਾ ਫਿਰ ਉਹ ਡਿਸਟਰਬ ਰਹਿੰਦਾ ਸੋ ਇਸ ਕਰਕੇ ਜਿਹੜਾ ਅੱਜ ਧਰਨਾ ਦਿੱਤਾ ਗਿਆ ਇਹ ਆਤਸ਼ੀ ਦੇ ਵੀ ਖਿਲਾਫ ਆ ਉਹਨੂੰ ਅਰੈਸਟ ਕਰਨਾ ਚਾਹੀਦਾ ਤੇ ਪੰਜਾਬ ਸਰਕਾਰ ਦੇ ਵੀ ਖਿਲਾਫ ਆ ਕਿ ਜਿਹੜੀਆਂ ਗੱਲਾਂ ਕਰਦੇ ਨੇ ਮੈਂ ਨਾ ਜੋ ਮਰਜ਼ੀ ਕਰ ਲਓ ਅਕਾਲੀ ਦਲ ਦੇ ਵਰਕਰਾਂ ਤੇ ਪਰਚੇ ਕਰ ਦੋ ਅੰਦਰ ਕਰ ਦਿਓ ਕੰਮ ਰੋਕ ਦਿਓ ਐਂ ਝੱਲਾਂਗੇ ਪਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਿਆਸਤ ਨਹੀਂ ਕਰਨੀ ਚਾਹੀਦੀ ਅੱਜ ਤੱਕ ਅਕਾਲ ਤਖਤ ਨਾਲ ਜਿੰਨੇ ਵੀ ਜਥਾ ਜਿੰਨੇ ਵੀ ਮਥਾ ਲਾਇਆ ਜਾਂ ਗੁਰੂ ਸਾਹਿਬ ਦੀ ਬੇਦਬੀ ਕੀਤੀ ਤਾਂ ਕਾਂਗਰਸ ਵਾਲਿਆਂ ਅਟੈਕ ਕਰਾਇਆ ਉੱਥੇ ਹਜ਼ਾਰਾਂ ਸੰਕੜੇ ਲੋਕ ਉੱਥੇ ਕੁਚਲੇ ਗਏ ਮਾਰੇ ਗਏ ਔਰ ਕਿੰਨੇ ਗੁਰੂ ਗ੍ਰੰਥ ਸਾਹਿਬ ਦੀਆਂ ਉੱਥੇ ਬੇਦਵੀਆਂ ਹੋਈਆਂ ਤੇ ਵੇਖ ਲਓ ਫਿਰ ਉਹ ਪਾਰਟੀ ਦੇ ਫਸੜ ਕੀ ਹੁੰਦਾ ਰਿਆ ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਇਦਾਂ ਦੀਆਂ ਨਾ ਗੱਲਾਂ ਕਰੋ ਇਹਦੇ ਰੋਸ ਵਿੱਚ ਅਸੀਂ ਜਿਹੜਾ ਧਰਮਾ